ਕੇ ਬਾਰ ਨਹੀਂ ਕਿਛ ਤੇਰਾ, ਤੋ ਅੰਤ ਵੇਲੇ ਕਿਨੇ ਸਹਾਈ ਹੋਣਾ? ਉਹ ਕੇਵਲ ਨਾਮ। ਗੁਰਦੇਵ ਕੀ ਦਾਤ ਝੋਲੀ ਪਾਉਣ। ਆਓ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਆਪੋ ਆਪਣੀ ਹਾਜ਼ਰੀ ਸਾਹਿਬਾਨ ਦੇ ਚਰਨਾਂ 'ਚ ਲਵਾਉਂਦੇ ਹੋਏ, ਇਸ ਦਾਸਨ ਦਾਸ ਨਾਚੀਜ਼ ਨੂੰ ਕੁਝ ਕਹਿਣ ਦੀ ਅਸੀਸ ਬਖਸ਼ਦੇ ਹੋਏ ਕਰੋ ਰਸਨਾ ਪਵਿੱਤਰ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਲੜੀਵਾਰ ਸ਼ਬਦ ਵਿਚਾਰ ਅਧੀਨ ਅੱਜ ਦਾ ਜੋ ਪਾਵਨ ਪਵਿੱਤਰ ਹੁਕਮ ਸਾਹਿਬਾਂ ਨੇ ਸਾਡੀ ਝੋਲੀ ਪਾਇਆ, ਰਾਗ ਰਾਮਕਲੀ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ 882 ਅਤੇ 83 ਤੇ ਸੁਭਾਇਮਾਨ ਹੈ। ਰਾਗ ਰਾਮਕਲੀ ਮਹਿਲਾ ਪੰਜਵਾਂ, ਘਰ ਪਹਿਲਾ, ਤਾਲ ਨਾਲ ਸੰਬੰਧਿਤ ਹੈ। ਰਾਗੀ ਸਿੰਘਾਂ ਨੂੰ ਗਾਉਣ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਛੋਟੇ ਰੂਪ ਵਿੱਚ ਪਾਤਸ਼ਾਹ ਨੇ ਮੂਲ ਮੰਤਰ ਉਚਾਰਨ ਕੀਤਾ ਹੈ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਰਬ ਵਿਆਪੀ, ਸਦੀਵੀ ਹੋਂਦ ਵਾਲਾ, ਤੇ ਐਸਾ ਪ੍ਰਭੂ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਰਹਾਉ ਦਾ ਬੰਦ ਹੈ ਸ਼ਬਦ ਦਾ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇੱਛੋ ਸੋਈ ਫਲ ਪਾਵੋ, ਫਿਰ ਦੂਖ ਨ ਵਿਆਪੈ ਕੋਈ। ਰਹਾਉ। ਪਾਤਸ਼ਾਹ ਕਹਿੰਦੇ, ਮੇਰੇ ਮਨ, ਹੇ ਮੇਰੇ ਮਨ, ਸਤਿਗੁਰ ਸੇਵ ਸੁਖ ਹੋਈ। ਆਖਿਆ ਸਤਿਗੁਰੂ ਦਾ ਸਿਮਰਨ ਕਰਨ ਨਾਲ, ਗੁਰੂ ਨੂੰ ਧਿਆਉਣ ਦੇ ਨਾਲ ਸੁਖ ਹੋਈ। ਸੁਖ ਦਾ ਅਰਥ ਇੱਥੇ ਆਨੰਦ ਹੈ ਕਿ ਜਿਹੜਾ ਆਨੰਦ ਜੀਵਨ ਵਿੱਚ ਪ੍ਰਾਪਤ ਹੋਣਾ ਹੈ, ਉਹਦਾ ਸੰਬੰਧ ਸਿਮਰਨ ਦੇ ਨਾਲ ਹੈ। ਜਿੰਨਾ ਚਿਰ ਸਿਮਰਨ ਨਹੀਂ, ਓਨਾ ਚਿਰ ਇਹ ਆਤਮਿਕ ਆਨੰਦ ਤੇ ਸੁਖ ਦੀ ਪ੍ਰਾਪਤੀ ਨਹੀਂ। ਸ਼ਾਮ ਦੇ ਦੀਵਾਨ ਵਿੱਚ ਵੀ ਸ਼ਬਦ ਸਰਵਣ ਕੀਤਾ ਆਪਨੇ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਟੋਲ ਕੇ ਵੇਖਿਆ, ਸੁਖ ਜਿਹੜਾ ਹੈ ਉਹ ਕੇਵਲ ਨਾਮ ਦੁਆਰਾ ਪ੍ਰਾਪਤ ਹੋਣਾ ਹੈ ਤੇ ਸੁਖ ਮਿਲਦਾ ਨਹੀਂ, ਆਨੰਦ ਕਿਤੇ ਮਿਲਦਾ ਨਹੀਂ। ਇਸੇ ਨੂੰ ਆਨੰਦ ਸਾਹਿਬ 'ਚ ਆਪ ਨੇ ਪੜ੍ਹਿਆ ਹੈ ਕਿ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕੇਵਲ ਆਨੰਦ ਜੇ ਕਿਸੇ ਨੇ ਪ੍ਰਾਪਤ ਕੀਤਾ ਹੈ, ਗੁਰੂ ਕੀ ਗੋਦ ਆ ਕੇ ਕੀਤਾ ਹੈ, ਗੁਰੂ ਕੀ ਸ਼ਰਨ ਆ ਕੇ ਕੀਤਾ ਹੈ ਤੇ ਗੁਰੂ ਨੂੰ ਧਿਆ ਕੇ ਪ੍ਰਾਪਤ ਕੀਤਾ ਹੈ। ਧਿਆਉਣ ਤੋਂ ਬਿਨਾਂ ਆਨੰਦ ਦੀ ਦਾਤ ਮਿਲੀ ਨਹੀਂ। ਆਨੰਦ ਦਾ ਸੰਬੰਧ ਜਿਹੜਾ ਹੈ, ਹਜ਼ੂਰ ਕਹਿੰਦੇ ਉਹ ਸਿਮਰਨ ਦੇ ਨਾਲ ਹੈ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ। ਹੇ ਮਨਾ, ਜੇ ਸਤਿਗੁਰੂ ਦਾ ਸਿਮਰਨ ਕਰੇਗਾ, ਜੇ ਸਤਿਗੁਰੂ ਨੂੰ ਚਿੰਤਨ ਵਿੱਚ ਵਸਾਏਗਾ, ਤਾਂ ਤੇਰੇ ਜੀਵਨ ਅੰਦਰ ਪਰਮ ਸੁਖ ਵਸ ਸਕਦਾ ਹੈ, ਕਿਉਂਕਿ ਭਾਲ ਤੇ ਸੁੱਖ ਦੀ ਹੈ ਨਾ, ਆਨੰਦ ਦੀ ਹੈ। ਕਿਸੇ ਮਨੁੱਖ ਨੂੰ ਸਵਾਲ ਕਰੋ, ਤੇਰੀ ਚਾਹਤ ਕੀ, ਤੇਰੀ ਉਮੰਗ ਕੀ ਹੈ? ਤੇ ਮਨੁੱਖ ਇਹੀ ਕਹਿੰਦਾ ਹੈ ਕਿ ਸੁੱਖ ਚਾਹੀਦਾ ਹੈ, ਆਨੰਦ ਚਾਹੀਦਾ ਹੈ। ਤੋ ਪਰਮਾਰਥ ਦਾ ਜੋ ਸ਼ਿਖਰ ਹੈ ਉਹ ਆਨੰਦ ਹੈ। ਸੰਸਾਰ ਦਾ ਜਿਹੜਾ ਸ਼ਿਖਰ ਹੈ ਉਹ ਚਿੰਤਾ ਤੇ ਤ੍ਰਿਸ਼ਨਾ ਦੀ ਅੱਗ ਹੈ। ਪਰਮਾਰਥ ਦਾ ਸ਼ਿਖਰ ਆਤਮਿਕ ਆਨੰਦ ਹੈ। ਗੁਰਦੇਵ ਕਹਿੰਦੇ ਉਹ ਆਨੰਦ ਧਨ ਦੌਲਤ ਸ਼ੋਹਰਤ ਨਾਲ ਪ੍ਰਾਪਤ ਨਹੀਂ ਹੋਣ ਵਾਲਾ। ਉਹ ਆਨੰਦ ਦਾ ਸੰਬੰਧ ਸਿਮਰਨ ਦੇ ਨਾਲ, ਜਿਸ ਦਿਨ ਜੀਵ ਤੂੰ ਸਿਮਰਨ ਵਿੱਚ ਜੁੜ ਜਾਏਗਾ, ਉਸ ਦਿਨ ਤੇਰੇ ਜੀਵਨ ਵਿੱਚ ਪਰਮ ਆਨੰਦ ਦੀ ਤੈਨੂੰ ਦਾਤ ਜਿਹੜੀ ਪ੍ਰਾਪਤ ਹੋਏਗੀ। ਸੁਖਮਨੀ ਸਾਹਿਬ ਦੀ ਆਰੰਭਤਾ 'ਚ ਕਹੇ, ਸਿਮਰਉ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਪਾਤਸ਼ਾਹ ਕਹਿੰਦੇ ਮੈਂ ਨਾਮ ਨੂੰ ਸਿਮਰਦਾ ਤੇ ਸਿਮਰ ਸਿਮਰ ਕੇ ਸੁੱਖ ਪਾਉਂਦਾ ਹਾਂ, ਤੇ ਇਸ ਨਾਮ ਦੁਆਰਾ ਕਲ ਕਲੇਸ਼ ਤਨ ਮਾਹਿ ਮਿਟਾਵੋ, ਆਪਣੇ ਤਨ ਚੋਂ ਕਲ ਤੇ ਕਲੇਸ਼ ਮਿਟਾ ਲਏ ਮੈਂ ਇਸ ਨਾਮ ਨੂੰ ਜਪ ਕਰਕੇ। ਗੁਰਦੇਵ ਪਿਤਾ ਕਹਿੰਦੇ ਮੇਰੇ ਮਨ, ਪੰਚਮ ਪਾਤਸ਼ਾਹ ਆਪਣੇ ਮਨ ਨੂੰ ਸੰਬੋਧਨ ਕਰਦੇ ਹੋਏ ਸਮੁੱਚੀ ਮਾਨਵਤਾ ਨੂੰ ਗਿਆਨ ਦਿੰਦੇ, ਹੇ ਮੇਰੇ ਮਨਾ, ਸਤਿਗੁਰ ਸੇਵ ਸੁਖ ਹੋਈ, ਤੂੰ ਸਤਿਗੁਰੂ ਦਾ ਸਿਮਰਨ ਕਰ, ਤੈਨੂੰ ਆਨੰਦ ਦੀ ਦਾਤ ਮਿਲੇਗੀ। ਇੱਥੇ ਬਸ ਨਹੀਂ, ਜੋ ਇੱਛੋ ਸੋਈ ਫਲ ਪਾਵੋ, ਫਿਰ ਦੂਖ ਨ ਵਿਆਪੈ ਕੋਈ। ਜੋ ਇੱਛੋ, ਜੋ ਤੇਰੀ ਮਨ ਦੀ ਇੱਛਾ ਹੋਏਗੀ, ਜੋ ਤੇਰੀ ਚਾਹਤ ਹੋਏਗੀ, ਜੋ ਤੇਰੀ ਮੰਗ ਹੋਏਗੀ, ਸੋਈ ਫਲ ਪਾਵੋ, ਉਹ ਫਲ ਤੈਨੂੰ ਪ੍ਰਾਪਤ ਹੋਣਗੇ। ਕਿਉਂਕਿ ਇਸ ਦਰ ਤੇ ਆ ਕੇ ਜਿਹੜਾ ਜੀਵ ਜਗਿਆਸਾ ਰੱਖਦਾ ਹੈ, ਜਿਹੜਾ ਜੀਵ ਮੰਗ ਰੱਖਦਾ ਹੈ, ਮੇਰਾ ਸਾਈਂ ਉਹਦੀ ਝੋਲੀ ਜ਼ਰੂਰ ਪਾਉਂਦਾ ਹੈ। ਤੋ ਪਾਤਸ਼ਾਹ ਕਹਿੰਦੇ ਜੋ ਇੱਛੋ ਸੋਈ ਫਲ ਪਾਵੋ, ਜੋ ਤੇਰੇ ਮਨ ਇੱਛੇ ਫਲ ਹੋਣਗੇ ਉਹ ਗੁਰੂ ਤੇਰੀ ਝੋਲੀ ਪਾਏਗਾ। ਫਿਰ ਦੁੱਖ ਨਾ ਵਿਆਪੈ ਕੋਈ, ਫਿਰ ਦਾ ਅਰਥ ਦੁਬਾਰਾ ਤੈਨੂੰ ਕਦੀ ਦੁੱਖ ਨਹੀਂ ਵਿਆਪੇਗਾ। ਜਿਸ ਦਿਨ ਤੂੰ ਸਤਿਗੁਰ ਸੇਵ ਸੁਖ ਹੋਈ ਕਰ ਲਏਗਾ ਨਾ, ਫਿਰ ਦੁੱਖ ਨਾ ਵਿਆਪੈ ਕੋਈ ਹੋਏਗਾ। ਫਿਰ ਤੇਰੇ ਜੀਵਨ 'ਚ ਦੁਬਾਰਾ ਕਦੀ ਦੁੱਖ ਆਏਗਾ ਨਹੀਂ। ਜੇ ਸਿਮਰਨ ਦੁਆਰਾ ਅੰਦਰ ਸੁੱਖ ਵਸ ਗਿਆ, ਉਹ ਸੁੱਖ ਕਦੀ ਦੁੱਖ 'ਚ ਤਬਦੀਲ ਨਹੀਂ ਹੋਏਗਾ। ਪਾਤਸ਼ਾਹ ਜੀ ਸਮਝਾ ਰਹੇ, ਮੇਰੇ ਮਨਾ, ਹੇ ਮੇਰੇ ਮਨ, ਸਤਿਗੁਰ ਸੇਵ ਸੁਖ ਹੋਈ। ਹੇ ਮੇਰੇ ਮਨਾ, ਜੇ ਤੂੰ ਸਿਮਰਨ ਦੁਆਰਾ ਆਤਮਿਕ ਆਨੰਦ ਪ੍ਰਾਪਤ ਕਰੇਗਾ ਤੇ ਮਨ ਇੱਛੇ ਫਲ ਮਿਲਣਗੇ, ਫਿਰ ਦੁੱਖ ਨਾ ਵਿਆਪੈ ਕੋਈ, ਦੁਬਾਰਾ ਕੋਈ ਵੀ ਦੁੱਖ ਤੇਰੇ ਅੰਦਰ ਵਿਆਪੇਗਾ ਨਹੀਂ। ਕਿਉਂਕਿ ਦੁੱਖ ਤਿੰਨ ਤਰ੍ਹਾਂ ਦੇ ਨੇ, ਆਦ, ਵਿਆਧ, ਉਪਾਦ।
ਹਜ਼ੂਰ ਕਹਿੰਦੇ, ਇਹਨਾਂ ਚੋਂ ਕੋਈ ਵੀ ਦੁੱਖ ਤੈਨੂੰ ਆ ਕੇ ਵਿਆਪੇਗਾ ਨਹੀਂ, ਜਿਸ ਦਿਨ ਮਨਾ ਤੂੰ ਸਿਮਰਨ ਵਿੱਚ ਜੁੜ ਜਾਏਗਾ, ਜਿਸ ਦਿਨ ਤੂੰ ਰੱਬੀ ਇਬਾਦਤ ਵਿੱਚ ਜੁੜ ਜਾਏਗਾ, ਜਿਸ ਦਿਨ ਤੇਰਾ ਧਿਆਨ ਪ੍ਰਭੂ ਦੇ ਚਰਨਾਂ ਵਿੱਚ ਜੁੜ ਜਾਏਗਾ, ਤੈਨੂੰ ਆਤਮ ਆਨੰਦ ਦੀ ਦਾਤ ਮਿਲੇਗੀ ਤੇ ਫਿਰ ਕਦੀ ਦੁੱਖ ਪਏਗਾ ਨਹੀਂ। ਉਹ ਪਰਮ ਆਨੰਦ ਤੇ ਸੁੱਖ ਮਿਲੇਗਾ ਜਿਹੜਾ ਦੁੱਖ ਵਿੱਚ ਤਬਦੀਲ ਨਹੀਂ। ਉੱਥੇ ਜਾ ਕੇ ਫਿਰ ਇੱਕੋ ਅਰਦਾਸ ਕਰੇਗਾ, ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤੇ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ ਦੀ ਦਾਤ ਗੁਰੂ ਝੋਲੀ ਪਾ ਦੇਗਾ। ਤੋ ਹਜ਼ੂਰ ਕਹਿੰਦੇ, ਜੋ ਇੱਛੋ ਸੋਈ ਫਲ ਪਾਵੋ, ਤੇਰੀਆਂ ਤਮਾਮ ਇੱਛਾਵਾਂ ਮੰਗਾਂ ਪ੍ਰਾਪਤ ਹੋਣਗੀਆਂ। ਤੇ ਹਜ਼ੂਰ ਕਹਿੰਦੇ, ਫਿਰ ਦੁੱਖ ਨਾ ਵਿਆਪੈ ਕੋਈ, ਕਿਸੇ ਤਰ੍ਹਾਂ ਦਾ ਦੁੱਖ ਨਹੀਂ ਵਿਆਪੇਗਾ। ਰਹਾਉ। ਆਰੰਭਤਾ ਦੇ ਬਚਨ ਨੇ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਜਿਨ੍ਹਾਂ ਦੀ ਬਾਬਤ ਭੱਟ ਸਾਹਿਬਾਨ ਕਹਿੰਦੇ ਹੈ ਕਿ ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਆਪ ਪਰਮੇਸ਼ਰ ਦੀ ਜ਼ਾਹਰਾ ਮੂਰਤ ਹੈ। ਤੇ ਉਹ ਕੀ ਬਚਨ ਕਹਿ ਰਹੇ ਨੇ? ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਪਰਮਾਤਮਾ ਅੱਗੇ ਅਰਦਾਸ ਕਰ ਰਹੇ, ਸਾਡੀ ਕਤਾਰ ਵਿੱਚ ਖਲੋ ਕੇ ਸਾਨੂੰ ਜੀਵਨ ਜਾਚ ਦੇ ਰਹੇ ਕਿ ਹੇ ਪ੍ਰਭੂ, ਹੇ ਦੀਨਾਂ ਤੇ ਦਇਆ ਕਰਨ ਵਾਲੇ ਪ੍ਰਭੂ, ਰਹਿਮਤ ਕਰੋ, ਮੇਰਾ ਗੁਣ ਅਵਗੁਣ ਨਾ ਵਿਚਾਰੋ, ਮੇਰੇ ਗੁਣਾਂ ਦੀ ਵਿਚਾਰ ਨਾ ਕਰੋ ਤੇ ਮੇਰੇ ਔਗੁਣਾਂ ਦੀ ਵਿਚਾਰ ਵੀ ਸਾਈਂ ਨਾ ਕਰੋ। ਕਿਉਂਕਿ ਮੇਰੇ ਗੁਰੂ ਦਾ ਸੁਭਾਅ ਹੈ, ਜਿਹੜਾ ਗੁਰੂ ਚਰਨਾਂ 'ਚ ਆ ਕੇ ਜੁੜ ਜਾਂਦਾ ਹੈ, ਗੁਰੂ ਉਹਦੇ ਗੁਣ ਅਵਗੁਣ ਦੀ ਵਿਚਾਰ ਨਹੀਂ ਕਰਦਾ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਇਹ ਮੇਰੇ ਗੁਰੂ ਦਾ ਗੁਣ ਹੈ। ਇੱਕ ਪਲ ਵਿੱਚ ਗੁਰੂ ਬਖਸ਼ ਲੈਂਦਾ ਹੈ। ਜਿਹੜਾ ਗੁਰੂ ਚਰਨਾਂ 'ਚ ਆਉਂਦਾ ਹੈ, ਗੁਰੂ ਉਹਦੇ ਗੁਣਾਂ ਦੀ ਤੇ ਔਗੁਣਾਂ ਦੀ ਵਿਚਾਰ ਨਹੀਂ ਕਰਦਾ। ਜਿਹੜਾ ਗੁਰੂ ਚਰਨਾਂ 'ਚ ਆ ਕੇ ਡੈਡੀਕੇਟ ਹੋ ਗਿਆ, ਜਿਹਨੇ ਗੁਰੂ ਚਰਨਾਂ 'ਚ ਆ ਕੇ ਆਪਾ ਸਮਰਪਿਤ ਕਰ ਦਿੱਤਾ ਹੈ, ਉਹਦੇ ਮੇਰਾ ਮਾਲਕ ਗੁਣਾਂ ਦੀ ਔਗੁਣਾਂ ਦੀ ਵਿਚਾਰ ਨਹੀਂ ਕਰਦਾ। ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚੇ ਦੇ ਔਗੁਣਾਂ ਦੀ ਵਿਚਾਰ ਨਹੀਂ ਕਰਦੇ, ਮਾਂ ਸਾਰੇ ਔਗੁਣ ਬਖਸ਼ ਦਿੰਦੀ ਹੈ। ਤਾਂ ਹੀ ਪਾਤਸ਼ਾਹ ਨੇ ਬਾਣੀ ਰੂਪ ਬਚਨ ਕਹੇ ਨਾ ਕਿ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਿਸ ਤਰ੍ਹਾਂ ਮਾਂ ਬੱਚੇ ਦੇ ਔਗੁਣ ਨਹੀਂ ਚੇਤੇ ਰੱਖਦੀ, ਅਨੇਕਾਂ ਗਲਤੀਆਂ ਭੁੱਲਾਂ ਕਰਦਾ ਹੈ, ਮਾਂ ਇੱਕ ਵੀ ਔਗੁਣ ਬੱਚੇ ਦਾ ਨਹੀਂ ਚੇਤਾ ਰੱਖਦੀ। ਦੁਨੀਆ ਦੇ ਲੋਕ ਕਹਿੰਦੇ ਆ ਤੇਰੇ ਪੁੱਤ 'ਚ ਔਗੁਣ ਹੈ, ਉਹ ਕਹਿੰਦੀ ਮੇਰਾ ਲਾਲ ਦੁਨੀਆ ਤੋਂ ਸੋਹਣਾ ਹੈ, ਉਹਦੇ ਵਰਗਾ ਦੁਨੀਆ ਤੇ ਕੋਈ ਨਹੀਂ। ਇਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ, ਅਸੀਂ ਸਾਰੇ ਹੀ ਉਹਦੇ ਲਾਲ ਹਾਂ, ਅਸੀਂ ਸਾਰੇ ਹੀ ਉਹਨਾਂ ਦੇ ਬੱਚੇ ਹਾਂ। ਪਰ ਕਦੋਂ? ਜਦੋਂ ਬੱਚਾ ਮਾਂ ਦੀ ਗੋਦ 'ਚ ਆਉਂਦਾ, ਜਦੋਂ ਪਿਤਾ ਦੀ ਸ਼ਰਨ ਆਉਂਦਾ, ਮਾਤਾ ਪਿਤਾ ਦੀ, ਉਸ ਤੋਂ ਬਾਅਦ ਮਾਤਾ ਪਿਤਾ ਇੱਕ ਵੀ ਔਗਣ ਨਹੀਂ ਵਿਚਾਰਦੇ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਹੇ ਮੇਰੇ ਸੋਹਣੇ ਰਾਮ, ਮੈਂ ਤੇਰਾ ਬੱਚਾ, ਕਾਹੇ ਨ ਖੰਡਸ ਅਵਗੁਣ ਮੇਰਾ। ਤੂੰ ਕਿਉਂ ਨਹੀਂ ਮੇਰੇ ਔਗਣਾਂ ਨੂੰ ਨਾਸ ਕਰਦਾ? ਤੇ ਪਾਤਸ਼ਾਹ ਨੇ ਫਿਰ ਬਾਣੀ 'ਚ ਹੀ ਜਵਾਬ ਦਿੱਤਾ, ਕਿਉਂਕਿ ਗੁਰੂ ਕੀ ਬਾਣੀ ਗੁਰ ਤੇ ਜਾਤੀ। ਪਾਤਸ਼ਾਹ ਕਹਿੰਦੇ ਕਿ ਗੁਰੂ ਕੀ ਬਾਣੀ ਹੀ ਬਾਣੀ ਦੀ ਵਿਆਖਿਆ ਕਰਦੀ ਹੈ। ਤੇ ਫਿਰ ਪਾਤਸ਼ਾਹ ਨੇ ਬਚਨ ਕਿਹਾ, ਪੂਰੀ ਆਸਾ ਜੀ ਮਨਸਾ ਮੇਰੀ ਰਾਮ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ। ਜਿਸ ਦਿਨ ਮੈਂ ਗੁਰੂ ਚਰਨਾਂ 'ਚ ਆਇਆ, ਮੇਰੇ ਸਾਈਂ ਨੇ ਮੇਰੀ ਆਸ ਪੂਰੀ ਕੀਤੀ। ਪੂਰੀ ਆਸਾ ਜੀ ਮਨਸਾ ਮੇਰੀ ਰਾਮ, ਮੇਰੇ ਮਨ ਦੀ ਮਨਸਾ ਪੂਰੀ ਹੋ ਗਈ। ਜੋ ਇੱਛੋ ਸੋਈ ਫਲ ਪਾਵੋ, ਫਿਰ ਦੂਖ ਨਾ ਵਿਆਪੈ ਕੋਈ। ਪੂਰੀ ਆਸਾ ਜੀ ਮਨਸਾ ਮੇਰੀ ਰਾਮ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ। ਜਿਸ ਦਿਨ ਗੁਰੂ ਕੋਲ ਆ ਕੇ ਕਹਿ ਦੇਗਾ, ਮੋਹਿ ਨਿਰਗੁਣ ਜੀਉ, ਪਾਤਸ਼ਾਹ ਮੈਂ ਤੇ ਔਗੁਣਾਂ ਨਾਲ ਭਰਿਆ ਤੇ ਸਾਰੇ ਗੁਣ ਤੇਰੇ ਨੇ, ਮੇਰੇ 'ਚ ਇੱਕ ਵੀ ਗੁਣ ਨਹੀਂ। ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ, ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਹੇ ਪ੍ਰਭੂ, ਸਾਰੇ ਗੁਣ ਤੇ ਤੇਰੇ ਨੇ, ਸਭ ਗੁਣ ਤੇਰੇ ਠਾਕੁਰ ਮੇਰੇ, ਮੇਰੇ ਸਾਈਂ, ਮੇਰੇ ਮਾਲਕ ਜੀ, ਇਸ ਤੂੰ ਤੇ ਗੁਣਾਂ ਦਾ ਸਾਗਰ ਹੈ, ਮੈਂ ਔਗਣਿਆਰਾ ਜੀ। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਕਿਹੜੇ ਮੁਖ ਨਾਲ ਮੈਂ ਤੇਰੀ ਸਿਫਤ ਸਲਾਹ ਕਰਾਂ, ਤੂੰ ਤੇ ਗੁਣਾਂ ਦਾ ਸਾਗਰ ਹੈ। ਗੁਣ ਇੱਕ ਹੋਵੇ ਤੇ ਬਿਆਨ ਕਰਾਂ ਨਾ, ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ, ਕਿਤ ਮੁਖ ਤੁਧ ਸਾਲਾਹੀ। ਤੇ ਫਿਰ ਆਖਿਆ, ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਜਦੋਂ ਮੈਂ ਸਾਈਂ ਦਰ ਆ ਕੇ ਝੁਕ ਗਿਆ, ਮੇਰੇ ਸਾਈਂ ਨੇ ਮੇਰਾ ਗੁਣ ਤੇ ਔਗੁਣ ਦੀ ਵਿਚਾਰ ਨਹੀਂ ਕੀਤੀ, ਮੈਨੂੰ ਆਪਣੇ ਗਲ ਨਾਲ ਲਾ ਲਿਆ। ਫਿਰ ਨੌ ਨਿਧ ਪਾਈ, ਵਜੀ ਵਾਧਾਈ, ਵਾਜੇ ਅਨਹਦ ਤੂਰੇ। ਨੌ ਨਿਧ ਪਾਈ, ਨੌ ਨਿਧਾਂ ਦੇ ਖਜ਼ਾਨੇ, ਦੁਨੀਆ ਦੀ ਦੌਲਤ ਤੇ ਸ਼ੌਹਰਤ ਪ੍ਰਾਪਤ ਹੋ ਗਈ। ਨੌ ਨਿਧ ਪਾਈ, ਵਜੀ ਵਾਧਾਈ, ਖੁਸ਼ੀ ਦੇ ਗੀਤ ਅੰਦਰ ਵਜੇ, ਵਾਜੇ ਅਨਹਦ ਤੂਰੇ, ਇੱਕ ਰਸ ਸ਼ਬਦ ਦੀ ਧੁਨ ਪ੍ਰਾਪਤ ਹੋ ਗਈ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਹੇ ਨਾਨਕ, ਮੈਂ ਵਰ ਘਰ ਪਾਇਆ, ਪਰਮੇਸ਼ਰ ਪਤੀ ਲਾੜਾ ਮੈਨੂੰ ਮਿਲ ਗਿਆ, ਮੈਂ ਪਰਮੇਸ਼ਰ ਪਤੀ ਵਾਲੀ ਹੋ ਗਈ ਹਾਂ। ਮੇਰੇ ਲਾਥੇ ਜੀ ਸਗਲ ਵਿਸੂਰੇ, ਮੇਰੀਆਂ ਤਮਾਮ ਚਿੰਤਾਵਾਂ ਮੁੱਕ ਗਈਆਂ, ਕਿਉਂ ਮੈਂ ਸਾਈਂ ਵਾਲੀ ਬਣ ਗਈ ਹਾਂ, ਹੁਣ ਮਾਲਕ ਵਾਲੀ ਹੋ ਗਈ ਹਾਂ। ਤੋ ਇਸੇ ਤਰ੍ਹਾਂ ਪੰਚਮ ਪਾਤਸ਼ਾਹ ਬੇਨਤੀ ਕਰਦੇ ਕਿ ਕਿਰਪਾ ਕਰੋ ਦੀਨ ਕੇ ਦਾਤੇ, ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਕੰਗਾਲਾਂ ਤੇ ਰਹਿਮ ਕਰਨ ਵਾਲੇ ਪ੍ਰਭੂ, ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰੇ ਗੁਣ ਤੇ ਔਗੁਣਾਂ ਦੀ ਵਿਚਾਰ ਨਾ ਕਰੋ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਮਾਟੀ ਕਾ ਕਿਆ ਧੋਪੈ ਸੁਆਮੀ। ਆਖਿਆ ਪਾਤਸ਼ਾਹ, ਜਿਸ ਤਰ੍ਹਾਂ ਮਿੱਟੀ ਨੂੰ ਜਿੰਨਾ ਮਰਜ਼ੀ ਧੋਈ ਜਾਈਏ, ਉਹਦਾ ਰੰਗ ਨਹੀਂ ਲਹਿੰਦਾ, ਉਹਦਾ ਰੰਗ ਨਹੀਂ ਬਦਲਦਾ। ਇਹ ਹਾਲਾਤ ਸਾਡੇ ਬਣ ਗਏ ਹੈ। ਅਸੀਂ ਔਗਣਾਂ ਦੇ ਨਾਲ ਭਰੇ ਹੋਏ ਹਾਂ ਤੇ ਸਾਡੇ ਜੀਵਨ ਵਿੱਚ ਅਸਰ ਨਹੀਂ ਹੋ ਰਿਹਾ। ਹਰ ਰੋਜ਼ ਬਾਣੀ ਸੁਣ ਲੈਂਦੇ, ਹਰ ਰੋਜ਼ ਬਾਣੀ ਪੜ੍ਹ ਲੈਂਦੇ ਹਾਂ, ਹਰ ਰੋਜ਼ ਨਿਤਨੇਮ ਕਰ ਲੈਂਦੇ ਹਾਂ, ਸੰਗਤ ਕਰ ਲੈਂਦੇ ਹਾਂ, ਪਰ ਜਿਵੇਂ ਮਿੱਟੀ ਤੇ ਪਾਣੀ ਪਾਇਆ ਉਹਦਾ ਰੰਗ ਨਹੀਂ ਬਦਲਦਾ ਪਾਣੀ ਨਾਲ ਧੋਇਆ, ਇਸੇ ਤਰ੍ਹਾਂ ਸਾਡਾ ਅੰਤঃਕਰਨ ਨਹੀਂ ਬਦਲ ਰਿਹਾ, ਸਾਡੀ ਬੁੱਧੀ ਤੇ ਸਾਡੇ ਵਿਚਾਰ ਨਹੀਂ ਬਦਲ ਰਹੇ। ਹੇ ਸਾਈਂ ਰਹਿਮਤ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਕੀ ਧੋਣਾ ਮਿੱਟੀ ਦਾ, ਉਹਨੂੰ ਤੇ ਕੋਈ ਫਰਕ ਪੈਂਦਾ ਨਹੀਂ ਧੋਣ ਨਾਲ, ਉਹਦਾ ਰੰਗ ਨਹੀਂ ਬਦਲਦਾ। ਮਾਨਸ ਕੀ ਗਤ ਇਹ, ਸਾਡੇ ਮਨੁੱਖਾਂ ਦੇ ਇਹ ਹਾਲਾਤ ਨੇ ਸਾਈਆਂ, ਅਸੀਂ ਵੀ ਬਦਲਦੇ ਨਹੀਂ। ਜੀਵਨ ਲੰਘਦਾ ਜਾ ਰਿਹਾ ਹੈ, ਉਮਰ ਲੰਘਦੀ ਜਾ ਰਹੀ, ਸਵਾਸ ਬੀਤਦੇ ਜਾ ਰਹੇ ਨੇ, ਪਰ ਜੀਵਨ ਨਹੀਂ ਬਦਲ ਰਿਹਾ। ਪਾਤਸ਼ਾਹ ਤੁਸੀਂ ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਤੁਸੀਂ ਇਹ ਕਿਰਪਾ ਕਰੋ, ਸਾਡੇ ਗੁਣਾਂ ਦੀ ਤੇ ਔਗੁਣਾਂ ਦੀ ਵਿਚਾਰ ਨਾ ਕਰੋ ਤੇ ਕਿਰਪਾ ਕਰਕੇ ਆਪਣੇ ਲੜ ਲਾ ਲਓ। ਸਾਡੇ ਹਾਲਾਤ ਮਿੱਟੀ ਵਰਗੇ ਨੇ, ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤ, ਇਹ ਸਾਡੇ ਇਹ ਹਾਲਾਤ ਹਨ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ। ਫਿਰ ਰਹਾਉ ਦਾ ਬੰਦ, ਹੇ ਮੇਰੇ ਮਨ ਗੁਰੂ ਦਾ ਸਿਮਰਨ ਕਰ, ਇਹਦੇ ਰਾਹੀਂ ਤੈਨੂੰ ਆਤਮਿਕ ਆਨੰਦ ਮਿਲਣਾ ਹੈ, ਸੁਖ ਮਿਲਣਾ ਹੈ। ਜੋ ਇੱਛੋ ਸੋਈ ਫਲ ਪਾਵੋ। ਇਹ ਸਿਮਰਨ ਕਰਨ ਦੇ ਨਾਲ ਜੋ ਇੱਛਾ ਰੱਖੇਗਾ, ਜੋ ਤੇਰੀ ਮੰਗ ਹੋਏਗੀ ਗੁਰੂ ਪੂਰੀ ਕਰੇਗਾ। ਫਿਰ ਦੁੱਖ ਨਾ ਵਿਆਪੈ ਕੋਈ, ਐਸਾ ਸੁਖ ਪ੍ਰਾਪਤ ਹੋਏਗਾ ਕਿ ਦੁਬਾਰਾ ਦੁੱਖ ਵਿੱਚ ਤਬਦੀਲ ਨਹੀਂ ਹੁੰਦਾ। ਨਾਮ ਦੁਆਰਾ ਉਹ ਅਧਿਆਤਮਿਕ ਸੁਖ ਮਿਲਦਾ ਜਿਹੜਾ ਫਿਰ ਦੁੱਖ ਵਿੱਚ ਤਬਦੀਲ ਨਹੀਂ ਹੁੰਦਾ। ਰਹਾਉ। ਪਾਤਸ਼ਾਹ ਨੇ ਕਿਹਾ, ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਕਾਚੇ ਭਾਂਡੇ ਸਾਜ ਨਿਵਾਜੇ। ਹੇ ਅਕਾਲ ਪੁਰਖ ਵਾਹਿਗੁਰੂ, ਇਹ ਸਰੀਰ ਰੂਪ ਭਾਂਡੇ ਕੱਚਾ ਭਾਂਡਾ ਹੈ, ਤੂੰ ਆਪ ਹੀ ਸਾਜਿਆ, ਸਾਜਣ ਤੋਂ ਬਾਅਦ ਇਹਨਾਂ ਨੂੰ ਨਿਵਾਜਿਆ, ਸੰਸਾਰ ਵਿੱਚ ਮਾਣ ਵੀ ਦਿੱਤਾ ਹੈ। ਪਰਮੇਸ਼ਰ ਨੇ ਭਾਂਡੇ ਸਾਜੇ ਸਾਰੇ ਮਿੱਟੀ ਤੋਂ, ਇਹ ਕੱਚੇ ਭਾਂਡੇ ਨੇ। ਇਨ ਪਾਤਸ਼ਾਹ ਕਹਿੰਦੇ ਮਾਟੀ ਕੇ ਹਮ ਪੁੱਤਰੇ ਮਾਨਸ ਰਾਖਿਓ ਨਾਉ। ਇਹ ਮਿੱਟੀ ਦਾ ਪੁਤਲਾ ਹੈ ਮਨੁੱਖ, ਕੱਚਾ ਭਾਂਡਾ ਹੈ ਤੇ ਇਹਦਾ ਭਰੋਸਾ ਨਹੀਂ ਕਦੋਂ ਟੁੱਟਣਾ ਹੈ। ਪਾਤਸ਼ਾਹ ਨੇ ਬਾਣੀ 'ਚ ਕਿਹਾ ਨਾ, ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨ ਕ ਲਾਗੈ ਠਣਕਾ। ਜਿਸ ਤਰ੍ਹਾਂ ਘੜਾ ਪਾਣੀ ਦਾ ਹੁੰਦਾ ਸੀ ਨਾ ਭਰੇ, ਤੇ ਮਾਈਆਂ ਕਹਿੰਦੀ ਸੀ ਭਰ ਕੇ ਘੜਾ ਲਿਆਉਂਦੀਆਂ ਸਨ, ਬੜੇ ਪਿਆਰ ਨਾਲ ਰੱਖਣਾ ਹੁੰਦਾ ਸੀ। ਤੇ ਜਿਹਨੂੰ ਨਹੀਂ ਸੀ ਸਮਝ ਆਉਂਦੀ, ਉਹ ਘੜਾ ਰੱਖਦਾ ਤੇ ਨਾਲ ਦੀ ਨਾਲ ਘੜਾ ਟੁੱਟ ਜਾਂਦਾ ਸੀ, ਤਿੜਕ ਜਾਂਦਾ ਸੀ। ਮਾੜਾ ਜਿਹਾ ਖੜਕਾ ਲੱਗਣ ਦੀ ਦੇਰ, ਉਸ ਵੇਲੇ ਤਿੜਕ ਜਾਂਦਾ। ਬੜਾ ਸੰਭਾਲ ਸੰਭਾਲ ਕੇ ਰੱਖਣਾ ਪੈਂਦਾ ਉਸ ਘੜੇ ਨੂੰ। ਤੋ ਇਸੇ ਤਰ੍ਹਾਂ ਇਹ ਸਰੀਰ ਰੂਪ ਭਾਂਡਾ ਹੈ, ਪਰ ਸਿੰਘ ਨੇ ਕੱਚਾ ਹੈ, ਇਹਨੇ ਟੁੱਟ ਜਾਣਾ ਹੈ। ਕਾਚੇ ਭਾਂਡੇ ਸਾਜ ਨਿਵਾਜੇ, ਉਹ ਅਕਾਲ ਪੁਰਖ ਵਾਹਿਗੁਰੂ ਨੇ ਸਾਜਿਆ ਹੈ ਤੇ ਇਹਨੂੰ ਮਾਨ ਸਤਿਕਾਰ ਨਿਵਾਜਿਆ ਵੀ ਹੈ। ਅੰਤਰ ਜੋਤ ਸਮਾਈ, ਅੰਦਰ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਜੋਤ ਸਮਾਈ, ਟਿਕਾ ਦਿੱਤੀ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ। ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜਿਹੋ ਜਿਹੇ ਧੁਰੋਂ ਲੇਖ ਲਿਖ ਦਿੱਤੇ ਹੈ, ਹਮ ਤੈਸੀ ਕਿਰਤ ਕਮਾਈ, ਜੀਵ ਉਹੀ ਕਰਮ ਕਰਦਾ ਹੈ, ਕਿਉਂਕਿ ਜਿਹੋ ਜਿਹੇ ਪਰਮੇਸ਼ਰ ਨੇ ਲਿਖ ਦਿੱਤੇ ਹੈ, ਮਾਰਗ ਪਰਮੇਸ਼ਰ ਆਪ ਬਖਸ਼ਦਾ ਹੈ। ਇਸ ਨੂੰ ਬਾਣੀ ਕਹੈ, ਕੋਈ ਵਿਚਾਰੀ ਕਿਆ ਕਰੇ ਜਾਂ ਭਾਗ ਧੁਰ ਮੰਦੇ। ਇਹ ਭਾਗ ਲੜੀ ਕੰਮ ਕਰਦੀ ਹੈ ਮਨੁੱਖ ਦੀ। ਜਿਹੋ ਜਿਹੇ ਭਾਗ ਪਰਮੇਸ਼ਰ ਨੇ ਲਿਖੇ ਹੈ, ਉਹਨਾਂ ਮੁਤਾਬਕ ਜੀਵ ਚੰਗਾ ਤੇ ਮਾੜਾ ਬਣ ਜਾਂਦਾ ਹੈ। ਹਾਂ, ਜੇ ਗੁਰੂ ਕੀ ਸ਼ਰਨ ਮਿਲ ਜਾਏ, ਕਦੋਂ ਮਿਲਦੀ? ਉਹ ਵੀ ਗੁਰੂ ਦੀ ਕਿਰਪਾ, ਜਿਨ੍ਹਾਂ ਤੇ ਧੁਰੋਂ ਕਿਰਪਾ ਕਰ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ, ਉਹ ਨਾਮ ਨਾਲ ਜੁੜਦੇ ਹੈ। ਤੇ ਨਹੀਂ ਤੇ ਜਿਨ੍ਹਾਂ ਦੀ ਭਾਗ ਲੜੀ ਨਹੀਂ ਚੰਗੀ, ਉਹ ਤਮਾਮ ਜ਼ਿੰਦਗੀ ਮੰਦ ਕਰਮੀ ਰਹਿੰਦੇ ਹੈ, ਉਹਨਾਂ ਦਾ ਜੀਵਨ ਨਹੀਂ ਬਦਲਦਾ, ਕਿਉਂਕਿ ਪਰਮੇਸ਼ਰ ਨੇ ਉਹਨਾਂ ਨੂੰ ਐਸੀ ਕਿਰਤ ਦਿੱਤੀ, ਹਮ ਤੈਸੀ ਕਿਰਤ ਕਮਾਈ, ਜੈਸਾ ਲਿਖਤ ਲਿਖਿਆ ਧੁਰ ਕਰਤੈ। ਪਰਮੇਸ਼ਰ ਨੇ ਜਿਨ੍ਹਾਂ ਦੇ ਲੇਖ ਲਿਖ ਦਿੱਤੇ ਹੈ, ਉਹੋ ਜਿਹੇ ਜੀਵ ਕਰਮ ਕਰਦੇ। ਹੁਣ ਜਿਨ੍ਹਾਂ ਦੇ ਕਰਮਾਂ 'ਚ ਸਤ ਸੰਗਤ ਲਿਖੀ ਹੈ, ਨੇਮ ਲਿਖਿਆ ਰੋਜ਼ ਦਾ, ਉਹ ਰੋਜ਼ ਆਨੰਦ ਮਾਣਦੇ ਹੈ। ਦੂਸਰੇ ਉਹ ਲੋਕ ਹੈ, ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾਓ, ਕਦੀ ਗੁਰੂ ਦਰ ਮੱਥਾ ਟੇਕਣ ਨਹੀਂ ਆਉਣਗੇ, ਕਦੀ ਉਹ ਸੰਗਤ ਵਿੱਚ ਨਹੀਂ ਆਉਣਗੇ, ਕਦੀ ਬਾਣੀ ਨਹੀਂ ਪੜ੍ਹਨਗੇ। ਉਹਨਾਂ ਦੇ ਵੱਸ ਦੀ ਬਾਤ ਨਹੀਂ, ਕਿਉਂਕਿ ਹਮ ਤੈਸੀ ਕਿਰਤ ਕਮਾਈ, ਜੋ ਪਰਮੇਸ਼ਰ ਨੇ ਲੇਖ ਲਿਖਿਆ ਉਹ ਨਹੀਂ ਬਦਲਦੇ। ਇਸ ਨੂੰ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਚੰਗਾ ਤੇ ਮੰਦਾ ਸੰਸਾਰ ਵਿੱਚ, ਭਲੇ ਤੇ ਬੁਰੇ ਲੋਕ ਸੰਸਾਰ ਵਿੱਚ, ਚੰਗਿਆਈ ਤੇ ਬੁਰਿਆਈ, ਇਹ ਪਰਮੇਸ਼ਰ ਨੇ ਬਣਾਇਆ ਤੇ ਤਾਂ ਜੀਵ ਕਰ ਰਹੇ ਨੇ ਨਾ। ਇਸ ਨੂੰ ਕਿਹਾ ਕਿ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਇਹ ਬੜੀਆਂ ਗਹਿਰੀਆਂ ਬਾਤਾਂ ਨੇ। ਜਿਉਂ ਹੀ ਬਾਣੀ ਦਾ ਅਧਿਐਨ ਜੀਵ ਕਰਦਾ, ਫਿਰ ਇਹ ਸਮਝ ਵਿੱਚ ਪੈਂਦੀ ਹੈ ਕਿ ਸਾਡੇ ਜੀਵਨ ਦੇ ਵੱਸ ਦੀ ਬਾਤ ਨਹੀਂ ਹੈ। ਇਹ ਤੇ ਅਕਾਲ ਪੁਰਖ ਵਾਹਿਗੁਰੂ ਜਿਵੇਂ ਚਲਾਉਂਦਾ ਹੈ, ਜਹ ਬੈਸਾਲੇ ਤਹ ਬੈਸਾ ਸੁਆਮੀ, ਜਹ ਭੇਜੇ ਤਹ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ। ਥਾਵਾਂ ਸਾਰੀਆਂ ਪਵਿੱਤਰ ਨੇ, ਸਾਰੀ ਧਰਤੀ ਉਸ ਪਰਮੇਸ਼ਰ ਰਾਜੇ ਦੀ, ਇਹ ਪਰਜਾ ਵੀ ਉਸੇ ਦੀ ਹੈ ਰਾਜੇ ਦੀ। ਜਿਸ ਤਰ੍ਹਾਂ ਰਾਜੇ ਦੀ ਪਰਜਾ 'ਚ ਕੋਈ ਚੋਰ ਵੀ ਹੈ, ਕੋਈ ਸਾਧੂ ਵੀ ਹੈ, ਕੋਈ ਲੁਟੇਰੇ ਨੇ, ਕੋਈ ਹਤਿਆਰੇ ਨੇ, ਕੋਈ ਰੱਬ ਦੇ ਪਿਆਰੇ ਗੁਰਮੁਖ ਵੀ ਨੇ, ਸੰਤ ਵੀ ਨੇ, ਇਹ ਪਰਮੇਸ਼ਰ ਨੇ ਸੰਸਾਰ ਬਣਾਇਆ ਨਾ ਦੋ ਰੰਗਾ। ਸੰਸਾਰ ਬਿਰਖ ਕੋ ਦੁਇ ਫਲ ਲਾਏ, ਬਿਖ ਅੰਮ੍ਰਿਤ ਕਰਤਾਰ ਉਪਾਈ। ਅਕਾਲ ਪੁਰਖ ਵਾਹਿਗੁਰੂ ਨੇ ਅੰਮ੍ਰਿਤ ਤੇ ਜ਼ਹਿਰ ਪੈਦਾ ਕੀਤਾ ਹੈ। ਸੰਸਾਰ ਬਿਰਖ ਕੋ ਦੋਇ ਫਲ ਲਾਏ। ਇਹ ਸੰਸਾਰ ਰੂਪ ਰੁੱਖ ਹੈ, ਇਹਨੂੰ ਦੋ ਰੰਗੇ ਫਲ ਪਰਮੇਸ਼ਰ ਨੇ ਲਾਏ ਨੇ। ਇੱਥੇ ਤੁਹਾਨੂੰ ਭਲੇ ਤੋਂ ਭਲਾ ਮਿਲੇਗਾ, ਬੁਰੇ ਤੋਂ ਬੁਰਾ ਮਿਲ ਜਾਏਗਾ, ਚੋਰ ਤੋਂ ਵੱਡਾ ਚੋਰ ਮਿਲੇਗਾ, ਹਤਿਆਰਾ ਮਿਲੇਗਾ, ਇੱਥੇ ਤੁਹਾਨੂੰ ਬ੍ਰਹਮ ਗਿਆਨੀ ਵੀ ਮਿਲੇਗਾ। ਇਹ ਪਰਮੇਸ਼ਰ ਨੇ ਦੋ ਰੰਗਾ ਸੰਸਾਰ ਬਣਾਇਆ। ਹੁਣ ਵੇਖੋ, ਜੇ ਲੋਹਾ ਤੇ ਸੋਨੇ ਦੀ ਕੀਮਤ ਹੈ ਨਾ, ਜੇ ਕੇਵਲ ਸੋਨਾ ਹੀ ਰਹਿ ਜਾਏ ਧਰਤੀ ਤੇ, ਹੋਰ ਕੋਈ ਧਾਤੂ ਹੋਵੇ ਨਾ, ਉਹਦੀ ਕੀਮਤ ਨਹੀਂ ਪੈਣੀ। ਇਸੇ ਤਰ੍ਹਾਂ ਪਰਮੇਸ਼ਰ ਨੇ ਸੰਸਾਰ ਬਣਾਇਆ ਹੈ। ਸੱਚ ਦੀ ਕੀਮਤ ਤਾਂ ਹੈ ਜੇ ਝੂਠ ਹੈ, ਭਲਿਆਂ ਦੀ ਕੀਮਤ ਤਾਂ ਹੈ ਜੇ ਬੁਰੇ ਨੇ, ਸੰਤਾਂ ਤੇ ਰੱਬ ਦੇ ਪਿਆਰਿਆਂ ਦੀ ਕੀਮਤ ਤਾਂ ਹੀ ਨੇ ਜੇ ਦੁਰਾਚਾਰੀ ਹੈ, ਉਹਨਾਂ ਨੂੰ ਤਾਂ ਹੀ ਸਨਮਾਨ ਮਿਲਦਾ ਹੈ। ਤੋ ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਕਿਰਤ ਸੰਸਾਰ ਦੀ ਚਲਾਈ ਕਿ ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਇਹ ਕੱਚੇ ਭਾਂਡੇ ਤੋਂ ਸਰੀਰ ਸਾਜਿਆ, ਅੰਦਰ ਆਪਣੀ ਜੋਤ ਟਿਕਾ ਦਿੱਤੀ ਹੈ। ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਜਿਹੋ ਜਿਹੇ ਪਰਮੇਸ਼ਰ ਨੇ ਧੁਰੋਂ ਲੇਖ ਲਿਖੇ ਹੈ, ਉਹੋ ਜਿਹੇ ਜੀਵ ਕਰਮ ਕਰ ਰਿਹਾ ਹੈ। ਜੀਵ ਦੇ ਵੱਸ ਦੀ ਬਾਤ ਨਹੀਂ। ਇਹ ਜਦੋਂ ਗੁਰਬਾਣੀ ਦਾ ਅਧਿਐਨ ਕਰਾਂਗੇ ਫਿਰ ਸਮਝ ਆਏਗੀ। ਵੈਸੇ ਅਸੀਂ ਕਹਿੰਦੇ ਇਹਨੇ ਬਹੁਤ ਮਾੜਾ ਕੀਤਾ ਹੈ, ਇਹਨੇ ਬਹੁਤ ਚੰਗਾ ਕੀਤਾ ਹੈ, ਅਸੀਂ ਸੰਸਾਰ ਨੂੰ ਦੋਸ਼ ਦਿੰਦੇ ਹਾਂ। ਪਰ ਜਿਉਂ ਹੀ ਗੁਰਬਾਣੀ ਦੇ ਨਾਲ ਜੁੜਾਂਗੇ, ਵਿਚਾਰ ਨਾਲ ਜੁੜਾਂਗੇ, ਫਿਰ ਸਮਝ ਪਏਗੀ ਕਿ ਇਹਨਾਂ ਜੰਤਾਂ ਕੈ ਵਸ ਕਿਛ ਨਹੀਂ, ਇਹ ਜੀਵਾਂ ਦੇ ਵੱਸ ਕੁਝ ਨਹੀਂ ਹੈ। ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਰਵਾ ਰਿਹਾ ਇਹਨਾਂ ਤੋਂ। ਕੋਈ ਮਾੜਾ ਕਰ ਰਿਹਾ ਹੈ, ਕਿਸੇ ਦਾ ਜੀ ਨਹੀਂ ਕਰਦਾ ਮਾੜਾ ਕਰਨ, ਪਰ ਉਹਦੀ ਲਿਖਤ ਲਿਖਿਆ ਹੈ, ਕਰ ਰਿਹਾ ਹੈ। ਚੰਗਾ ਕਰਨ ਵਾਲੇ ਚੰਗੇ ਤੋਂ ਚੰਗਾ ਕਰ ਰਹੇ ਹੈ, ਭਲੇ ਤੋਂ ਭਲੇ ਕਰਮ ਕਰ ਰਹੇ, ਪਰਉਪਕਾਰ ਕਰ ਰਹੇ ਹੈ, ਮਨੁੱਖਤਾ ਦਾ ਭਲਾ ਕਰ ਰਹੇ। ਕਿਉਂ? ਉਹਦੇ ਲੇਖ ਪਰਮੇਸ਼ਰ ਨੇ ਐਸੇ ਲਿਖੇ ਹੈ, ਉਹ ਦੁਨੀਆ ਦਾ ਦਰਦ ਵੇਖ ਕੇ ਰੁਕ ਨਹੀਂ ਸਕਦਾ, ਉਹ ਪਹੁੰਚ ਜਾਂਦਾ ਹੈ। ਤੋ ਪਾਤਸ਼ਾਹ ਕਹਿੰਦੇ ਇਹ ਸਾਰੀ ਖੇਲ ਅਕਾਲ ਪੁਰਖ ਵਾਹਿਗੁਰੂ ਦਾ। ਉਹਨੇ ਇਹ ਸਾਰੇ ਸਰੀਰਾਂ ਨੂੰ ਭਾਂਡੇ ਸਾਜੇ, ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਜੋਤ ਸਾਰਿਆਂ 'ਚ ਪਰਮੇਸ਼ਰ ਦੀ ਹੈ, ਪਰਮੇਸ਼ਰ ਸਾਰਿਆਂ ਵਿੱਚ ਹੈ, ਭਲੇ 'ਚ ਵੀ ਹੈ, ਬੁਰੇ 'ਚ ਵੀ ਹੈ। ਪਰ ਇਹਦਾ ਇਹ ਭਾਵ ਨਹੀਂ ਕਿ ਭਲੇ 'ਚ ਬਹਿ ਕੇ ਰੱਬ ਭਲਾ ਹੋ ਗਿਆ, ਬੁਰੇ 'ਚ ਬਹਿ ਕੇ ਰੱਬ ਬੁਰਾ ਹੋ ਗਿਆ। ਰੱਬ ਦੋਹਾਂ ਤੋਂ ਨਿਰਲੇਪ ਹੈ। ਜਿਸ ਤਰ੍ਹਾਂ ਸੂਰਜ ਦੀ ਕਿਰਨ ਫੁੱਲ ਤੇ ਪੈਂਦੀ ਹੈ, ਉਹ ਫੁੱਲ ਤੇ ਪੈ ਕੇ ਸੁਗੰਧਿਤ ਨਹੀਂ ਹੋ ਜਾਂਦੀ, ਉਹ ਗੰਦਗੀ ਤੇ ਵੀ ਪੈਂਦੀ ਹੈ, ਗੰਦਗੀ ਤੇ ਪੈ ਕੇ ਦੁਰਗੰਧ ਨਾਲ ਭਰ ਨਹੀਂ ਜਾਂਦੀ, ਨਿਰਲੇਪ ਹੈ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹਦੀ ਜੋਤ ਇੱਕ ਭਲੇ ਮਨੁੱਖ ਵਿੱਚ ਵੀ ਬਰਾਬਰ ਹੈ, ਇੱਕ ਬੁਰੇ ਵਿੱਚ ਵੀ ਬਰਾਬਰ ਹੈ। ਪਰ ਪਰਮੇਸ਼ਰ ਦੋਹਾਂ ਤੋਂ ਨਿਰਲੇਪ ਹੈ। ਉਹਨਾਂ ਦੀ ਕਿਰਤ ਮੁਤਾਬਕ ਕਰਮ ਕਰ ਰਹੇ ਨੇ, ਜੀਵ ਕਮਾ ਰਹੇ ਨੇ, ਜੀਵਾਂ ਦੇ ਵੱਸ ਦੀ ਇਹ ਬਾਤ ਨਹੀਂ। ਤੋ ਮੇਰਾ ਸਾਈਂ ਕਹਿੰਦਾ, ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਪਰਮੇਸ਼ਰ ਅਕਾਲ ਪੁਰਖ ਨੇ, ਵਾਹਿਗੁਰੂ ਨੇ ਇੱਕ ਕੱਚੀ ਮਿੱਟੀ ਤੋਂ ਭਾਂਡਾ ਸਰੀਰ ਸਾਜਿਆ, ਵਿੱਚ ਆਪਣੀ ਜੋਤ ਟਿਕਾ ਦਿੱਤੀ। ਜੈਸਾ ਲਿਖਤ ਲਿਖਿਆ ਧੁਰ ਕਰਤੈ, ਜਿਹੋ ਜਿਹੀ ਧੁਰੋਂ ਉਹਨੇ ਕਿਰਤ ਦੇ ਲੇਖ ਪਾ ਦਿੱਤੇ ਹੈ, ਹਮ ਤੈਸੀ ਕਿਰਤ ਕਮਾਈ, ਅਸੀਂ ਜੀਵ ਉਹੀ ਕਰਮ ਕਰ ਰਹੇ ਹਾਂ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਜਿਨ ਦੀਆ ਸੋ ਚਿਤ ਨ ਆਵੈ, ਮੋਹ ਅੰਧ ਲਪਟਾਣਾ। ਪਾਤਸ਼ਾਹ ਕਹਿੰਦੇ, ਮਨ ਤਨ ਥਾਪ ਕੀਆ ਸਭ ਆਪਣਾ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇਹ ਜਿੰਦ, ਇਹ ਸਰੀਰ ਦਿੱਤੀ ਹੈ, ਥਾਪ ਕੀਆ ਸਭ ਆਪਣਾ। ਪਰਮੇਸ਼ਰ ਨੇ ਪੈਦਾ ਕੀਤਾ, ਪਰ ਮਨੁੱਖ ਨੇ ਇਹਦੇ ਤੇ ਮੋਹਰ ਆਪਣੀ ਲਾ ਦਿੱਤੀ। ਮਨੁੱਖ ਕਹਿੰਦਾ, ਜਿੰਦ ਵੀ ਮੇਰੀ, ਇਹ ਸਰੀਰ ਵੀ ਮੇਰਾ, ਤੇ ਸਰੀਰ ਦੁਆਰਾ ਜੋ ਕੁਝ ਮਿਲਿਆ ਉਹ ਵੀ ਮੇਰਾ। ਹਰੇਕ ਚੀਜ਼ ਤੇ ਮੈਂ ਮੇਰੀ ਦੀ ਮਨੁੱਖ ਨੇ ਮੋਹਰ ਲਾ ਲਈ ਹੈ। ਹਜ਼ੂਰ ਕਹਿੰਦੇ, ਇਹੋ ਆਵਣ ਜਾਣਾ, ਇਹ ਇਹਦੇ ਆਉਣ ਤੇ ਜਾਣ ਦਾ ਕਾਰਨ ਬਣਿਆ। ਇਹਨੇ ਨਹੀਂ ਜਾਣਿਆ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਬਖਸ਼ਿਆ। ਇਹਨੇ ਨਹੀਂ ਸਮਝਿਆ ਵੀ ਇਹ ਤਨ ਤੇ ਮਨ ਅਕਾਲ ਪੁਰਖ ਵਾਹਿਗੁਰੂ ਦੀ ਦਾਤ ਹੈ। ਜੀਵ ਨਹੀਂ ਸਮਝਿਆ। ਮਨ ਤਨ ਥਾਪ ਕੀਆ ਸਭ ਆਪਣਾ, ਇਹਨੇ ਆਪਣਾ ਜਾਣਿਆ, ਇਹੋ ਆਵਣ ਜਾਣਾ, ਇਹ ਇਹਦੇ ਆਉਣ ਜਾਣ ਦਾ ਕਾਰਨ ਬਣਿਆ। ਜੇ ਇਹ ਸਮਝ ਲੈਂਦਾ ਇਹ ਪਰਮਾਤਮਾ ਦੀ ਦਾਤ ਹੈ, ਕਿ ਇਹ ਪਰਮਾਤਮਾ ਨੇ ਬਖਸ਼ਿਆ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਹੇ ਸਾਈਆਂ, ਮੈਂ ਤੇ ਸਦਾ ਤੇਰੇ ਤੋਂ ਕੁਰਬਾਨ, ਬਲਿਹਾਰ ਸਦਕੇ ਜਾਨਾ। ਤੂੰ ਜਿੰਦ ਪਿੰਡ ਸਰੀਰ ਦਿੱਤਾ ਹੈ, ਖਾਣਨ ਪਹਿਨਣ ਨੂੰ ਦਿੱਤਾ ਹੈ, ਤੂੰ ਆਪ ਹੀ ਇਹ ਇੱਜ਼ਤ ਮਾਨ ਸਨਮਾਨ ਸੰਸਾਰ 'ਚ ਦਿੱਤਾ ਹੈ, ਸਮਾਜ ਦਾ ਹਾਣੀ ਬਣਾਇਆ ਹੈ, ਤੇਰਾ ਸ਼ੁਕਰਾਨਾ, ਮੈਂ ਤੇਰੇ ਤੋਂ ਬਲਿਹਾਰ ਜਾਨਾ। ਪਰ ਜੀਵ ਹੰਕਾਰ ਵਿੱਚ ਹੋਇਆ, ਮੇਰਾ ਤਨ, ਇਹ ਮੇਰੀ ਜਿੰਦ, ਇਹ ਸਾਰੀ ਮੇਰੀ ਸੰਪਤੀ। ਹਜ਼ੂਰ ਕਹਿੰਦੇ, ਇਹੋ ਆਵਣ ਜਾਣਾ, ਇਹ ਇਹਦੇ ਆਉਣ ਜਾਣ ਦਾ ਗੇੜ ਦਾ ਕਾਰਨ ਬਣਿਆ। ਕਿਉਂ ਬਣਿਆ? ਕਿ ਜਿਨ ਦੀਆ ਸੋ ਚਿਤ ਨਾ ਆਵੈ। ਜਿਸ ਪਰਮਾਤਮਾ ਨੇ ਇਹ ਦਿੱਤਾ, ਉਹ ਪਰਮਾਤਮਾ ਇਹਦੇ ਚਿੱਤ ਦੇ ਵਿੱਚ ਵਸਿਆ ਨਹੀਂ, ਉਹਦਾ ਕਦੀ ਚਿੰਤਨ ਕੀਤਾ ਨਹੀਂ, ਉਹਦੇ ਸ਼ੁਕਰਾਨੇ ਵਿੱਚ ਕਦੀ ਜੁੜਿਆ ਨਹੀਂ ਕਿ ਮੇਰੇ ਮਾਲਕ, ਇਹ ਸਰੀਰ ਦਿੱਤਾ ਹੈ, ਇਹ ਜਨਮ ਦਿੱਤਾ ਹੈ, ਮਾਤਾ ਪਿਤਾ ਦਿੱਤੇ, ਭੈਣ ਭਰਾ, ਸੰਸਾਰ ਦਿੱਤਾ ਹੈ, ਤੇਰਾ ਸ਼ੁਕਰਾਨਾ। ਗੁਰਦੇਵ ਕਹਿੰਦੇ, ਇਹਨੇ ਜੀਵ ਨੇ ਜਿਨ ਦੀਆ ਸੋ ਚਿਤ ਨਾ ਆਵੈ। ਪਹਿਲਾ ਕਰਮ ਜੀਵ ਨੇ ਕੀਤਾ, ਜਨਮ ਦੇਣ ਵਾਲੇ ਨੂੰ ਇਹ ਭੁੱਲਿਆ, ਪਰਮੇਸ਼ਰ ਨੂੰ ਇਹਨੇ ਵਿਸਾਰ ਦਿੱਤਾ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਇਹ ਦੁਨੀਆ ਨਾਲ ਜੁੜ ਗਿਆ। ਜਿਨ ਦੀਆ ਸੋ ਚਿਤ ਨਾ ਆਵੈ, ਮੋਹ ਅੰਧ ਲਪਟਾਣਾ। ਪਾਤਸ਼ਾਹ ਕਹਿੰਦੇ, ਇਹ ਅੰਨ੍ਹਾ ਜੀਵ ਮੋਹ ਵਿੱਚ ਫਸ ਕੇ ਲਪਟ ਕੇ ਰਹਿ ਗਿਆ। ਸਾਰੀ ਜ਼ਿੰਦਗੀ ਇਹ ਐਸਾ ਮਾਇਆ ਦਾ ਮੋਹ ਪਿਆ ਹੈ ਕਿ ਤਮਾਮ ਜ਼ਿੰਦਗੀ ਇਹ ਪਰਮੇਸ਼ਰ ਤੋਂ ਦੂਰ ਰਿਹਾ। ਜਿਹਨੂੰ ਪਾਤਸ਼ਾਹ ਕਹਿੰਦੇ, ਮਾਇਆ ਮੋਹ ਮਨ ਆਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਇਹਨੂੰ ਮੌਤ ਭੁੱਲੀ, ਇਹਨੂੰ ਬੁਢੇਪਾ ਭੁੱਲ ਗਿਆ, ਇਹਨੂੰ ਤਮਾਮ ਜ਼ਿੰਦਗੀ ਇਹ ਮਾਇਆ ਮੋਹ ਵਿੱਚ ਸੁੱਤਿਆਂ ਜੀਵਨ ਬਤੀਤ ਕਰ ਗਿਆ। ਸੁੱਤੇ ਗਏ ਮੁਹਾਏ, ਸੁੱਤਾ ਹੀ ਮਰ ਗਿਆ। ਪਰ ਕਿਉਂ? ਪਾਤਸ਼ਾਹ ਕਹਿੰਦੇ, ਜਿਨ ਦੀਆ ਸੋ ਚਿਤ ਨਾ ਆਵੈ। ਜਿਹਨੇ ਦਿੱਤਾ ਸੀ, ਉਹਦੇ ਸ਼ੁਕਰਾਨੇ ਵਿੱਚ ਜੀਵ ਨਹੀਂ ਜੁੜਿਆ। ਤੇ ਪਾਤਸ਼ਾਹ ਕਹਿੰਦੇ ਮੋਹ ਅੰਧ ਲਪਟਾਣਾ, ਇਹ ਮੋਹ ਵਿੱਚ ਫਸਿਆ ਹੋਇਆ ਆਤਮਿਕ ਤੌਰ ਤੇ ਅੰਨ੍ਹਾ ਰਿਹਾ, ਕਿਉਂਕਿ ਗੁਰੂ ਕਾ ਗਿਆਨ ਨਾ ਪ੍ਰਾਪਤ ਕੀਤਾ, ਗੁਰੂ ਕਾ ਸ਼ਬਦ ਸੁਣ ਕੇ ਜਾਗਿਆ ਨਾ। ਗੁਰ ਕਾ ਸ਼ਬਦ ਸੁਨਤ ਨਾ ਜਾਗਿਓ, ਅੰਤਰ ਨਾ ਉਪਜਿਓ ਚਾਓ। ਨਾ ਸ਼ਬਦ ਸੁਣਿਆ, ਨਾ ਜਾਗਿਆ, ਨਾ ਕਰਤੇ ਦੇ ਮਿਲਾਪ ਦਾ ਚਾਅ ਪੈਦਾ ਹੋਇਆ। ਤੇ ਮੋਹ ਅੰਧ ਲਪਟਾਣਾ, ਇਹ ਅੰਨ੍ਹਾ ਜੀਵ ਆਤਮਿਕ ਸੂਝ ਤੋਂ ਸੱਖਣਾ, ਇਹ ਮਾਇਆ ਮੋਹ ਵਿੱਚ ਜੀਵ ਲਪਟਿਆ ਰਿਹਾ। ਅਖੀਰ ਪਰ ਪਾਤਸ਼ਾਹ ਕਹਿੰਦੇ, ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਹਜ਼ੂਰ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਦਾ ਮਹੱਲ ਦਰ ਜਿਹੜਾ ਹੈ ਉਹ ਬੇਅੰਤ ਹੈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਪਰ ਜਿਨ ਕੀਆ ਸੋਈ ਪ੍ਰਭ ਜਾਣੈ, ਜਿਸ ਪਰਮਾਤਮਾ ਨੇ ਜੀਵ ਪੈਦਾ ਕੀਤਾ ਉਹ ਸਾਡੇ ਜੀਵਾਂ ਦੇ ਕਰਮਾਂ ਨੂੰ ਜਾਣਦਾ ਹੈ। ਉਹਦੇ ਤੋਂ ਕੋਈ ਲੁਕਿਆ ਤੇ ਛਿਪਿਆ ਨਹੀਂ। ਸੰਸਾਰ ਤੋਂ ਅਸੀਂ ਜੀਵ ਪਰਦਾ ਕਰ ਲੈਂਦੇ ਹਾਂ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਪਾਤਸ਼ਾਹ ਪਰਮੇਸ਼ਰ ਤੋਂ ਜਿਹੜਾ ਹੈ ਉਹ ਮਨੁੱਖ ਨਹੀਂ ਲੁਕਾ ਸਕਦਾ, ਪਰਦਾ ਨਹੀਂ ਕਰ ਸਕਦਾ। ਹਜ਼ੂਰ ਨੇ ਇਹੀ ਬਖਸ਼ਿਸ਼ ਕੀਤੀ ਕਿ ਹੱਟ ਪਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਮਨੁੱਖ ਚੋਰੀ ਕਰਕੇ ਲਿਆਉਂਦਾ, ਕਿਸੇ ਦੇ ਘਰ ਸੰਨ੍ਹ ਲਾਉਂਦਾ, ਦੁਕਾਨ ਭੰਨਦਾ, ਅੱਗੇ ਪਿੱਛੇ ਵੇਂਹਦਾ, ਕੋਈ ਵੇਖਦਾ ਤੇ ਨਹੀਂ। ਪਰ ਪਾਤਸ਼ਾਹ ਕਹਿੰਦੇ ਉੱਤੇ ਨਹੀਂ ਮਨੁੱਖ ਵੇਂਹਦਾ, ਤੁਝ ਤੇ ਕਹਾਂ ਛੁਪਾਵੇ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੇ ਵੇਖ ਰਿਹਾ। ਤੋ ਹਜ਼ੂਰ ਇੱਥੇ ਕਹਿੰਦੇ ਜਿਨ ਕੀਆ ਸੋਈ ਪ੍ਰਭ ਜਾਣੈ, ਜਿਸ ਪ੍ਰਮਾਤਮਾ ਨੇ ਜੀਵ ਪੈਦਾ ਕੀਤੇ ਹੈ ਉਹ ਜੀਵਾਂ ਦੇ ਕਰਮਾਂ ਨੂੰ ਚੰਗੀ ਤਰ੍ਹਾਂ ਜਾਣਦਾ, ਉਹ ਵੇਖ ਰਿਹਾ ਸਾਡੇ ਕਰਮਾਂ ਨੂੰ, ਕਿਉਂਕਿ ਉਹਦੇ ਤੋਂ ਬਾਹਰ ਤੇ ਕੋਈ ਵੀ ਨਹੀਂ ਹੈ ਨਾ। ਪਾਤਸ਼ਾਹ ਕਹਿੰਦੇ ਉਹ ਤੇ ਸਾਰਿਆਂ ਨੂੰ ਜਾਣਦਾ, ਉਹ ਹਰੇਕ ਦੇ ਅੰਦਰ ਦੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਉਹਦਾ ਦਰ, ਉਹਦਾ ਦਰਵਾਜ਼ਾ, ਉਹਦਾ ਘਰ ਬੇਅੰਤ ਹੈ। ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਤੁਮਾਰਾ। ਅਖੀਰ ਪੰਜਵੇਂ ਪਾਤਸ਼ਾਹ ਕਹਿੰਦੇ ਆ ਕਿ ਹੇ ਨਾਨਕ ਆਖ, ਪ੍ਰਭੂ ਮੈਂ ਤੇਰਾ ਦਾਸ ਤੇ ਮੇਰੇ ਤੇ ਮਿਹਰ ਕਰ, ਭਗਤ ਕਰੀ ਹਰ ਕੇ ਗੁਣ ਗਾਵਾਂ। ਮੇਰੇ ਤੇ ਮਿਹਰ ਕਰ, ਮੈਂ ਤੇਰੀ ਭਗਤੀ ਕਰਾਂ ਤੇ ਮੈਂ ਤੇਰੇ ਗੁਣਾਂ ਦਾ ਗਾਇਨ ਕਰਦਾ ਰਵਾਂ। ਮੇਰੇ ਦਾਸ ਤੇ ਇਹ ਮਿਹਰ ਕਰ, ਮੇਰੇ ਤੇ ਕਿਰਪਾ ਕਰ, ਨਾਨਕ ਦਾਸ ਤੁਮਾਰਾ। ਮੈਂ ਤੇਰਾ ਦਾਸ ਹਾਂ ਸਾਈਆਂ, ਮੇਰੇ ਗੁਣਾਂ ਤੇ ਔਗੁਣਾਂ ਦੀ ਵਿਚਾਰ ਨਾ ਕਰ। ਹਾਲਾਤ ਸਾਡੇ ਇਹ ਜਿਵੇਂ ਮਿੱਟੀ ਧੋਤਿਆਂ ਰੰਗ ਨਹੀਂ ਉਤਰਦਾ, ਇਸੇ ਤਰ੍ਹਾਂ ਸਾਡਾ ਅੰਤঃਕਰਨ ਨਹੀਂ ਬਦਲਦਾ।
ਰਹਿਮਤ ਕਰ ਮੈਂ ਤੇਰਾ ਦਾਸ, ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਤੁਮਾਰਾ। ਮੈਂ ਤੇਰੀ ਭਗਤੀ ਕਰਾਂ, ਮੈਂ ਤੇਰੇ ਗੁਣਾਂ ਦਾ ਗਾਇਨ ਕਰਦਾ ਰਵਾਂ, ਕਿਉਂਕਿ ਮੈਂ ਤੇਰਾ ਦਾਸ ਹਾਂ। ਜਿਸ ਦਿਨ ਇਹ ਦਾਸ ਬਣ ਕੇ ਗੁਰੂ ਦਰ ਆਵਾਂਗੇ, ਸੱਚ ਜਾਣਿਓ ਕਬੂਲ ਪੈ ਜਾਵਾਂਗੇ। ਸਾਡੇ ਅੰਦਰ ਦਾਸ ਦਾ ਭਾਵ ਆਉਂਦਾ ਨਹੀਂ, ਸੇਵਕ ਦਾ ਭਾਵ ਬਣਦਾ ਨਹੀਂ, ਕਿਉਂਕਿ ਜਿਸ ਦਿਨ ਸੇਵਕ ਬਣਾਂਗੇ, ਜੋ ਸੇਵਕ ਦੀ ਪਰਿਭਾਸ਼ਾ ਹੈ, ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੈ ਉਤਾਰ। ਬੜਾ ਵਿਖਮ ਮਾਰਗ ਹੈ। ਤਾਂ ਹੀ ਕਹਿੰਦਾ ਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਇਹ ਗਾਖੜੀ ਸੇਵਾ ਹੈ, ਵਿਖਮ ਕਾਰ ਹੈ। ਤੋ ਜਿਹੜਾ ਜੀਵ ਇਸ ਦਾ ਪੰਧੀ ਬਣਦਾ ਹੈ, ਉਹ ਫਿਰ ਬੇਨਤੀ ਕਰਦਾ ਹੈ ਕਿ ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਤੁਮਾਰਾ। ਹੇ ਨਾਨਕ ਆਖ, ਹੇ ਪ੍ਰਭੂ ਮੈਂ ਤੇਰਾ ਦਾਸ, ਮੇਰੇ ਤੇ ਮਿਹਰ ਕਰ, ਮੈਂ ਤੇਰੀ ਭਗਤੀ ਕਰਾਂ, ਤੇਰੇ ਗੁਣਾਂ ਦਾ ਗਾਇਨ ਸਦਾ ਕਰਦਾ ਰਵਾਂ, ਕਿਉਂਕਿ ਮੈਨੂੰ ਸਮਝ ਪੈ ਗਈ ਹੈ ਗੁਣਾਂ ਤੋਂ ਬਿਨਾਂ ਮਾਲਕ ਦਰ ਕਬੂਲ ਨਹੀਂ ਪੈਣਾ। ਗੁਣ ਕਹਿ ਗੁਣੀ ਸਮਾਵਣਿਆਂ ਦੀ ਦਾਤ ਪ੍ਰਾਪਤ ਹੋਣੀ ਹੈ। ਇਸ ਲਈ ਇਹ ਅਰਦਾਸ ਕਰੀਏ ਕਿ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸਤਿਗੁਰ ਰਹਿਮਤ ਕਰਨ, ਇਹ ਜੀਵਨ ਜਾਚ ਝੋਲੀ ਪਾਉਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸਮੂਹ ਸੰਗਤ ਨੂੰ ਗੁਰੂ ਦਰਬਾਰ ਆਉਣ ਤੇ ਜੀ ਆਇਆਂ ਆਖਦੇ ਹੋਏ ਬਹੁਤ ਬਹੁਤ ਧੰਨਵਾਦ। ਭੁੱਲਾਂ ਨਾ ਚਿਤਾਰਦੇ ਹੋਏ ਪਿਆਰ ਸਹਿਤ ਦੇਹੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।